ਥੱਲੇ ਬੱਜਰੀ ਨਾ ਪਵੇ ਨਾ ਕਰ ਰੋੜਨਾ।
ਅੱਛੀ ਜੀ ਛੋਟੀ
ਖੁਸ਼ੀ, ਮੂੰਹ 'ਚ ਪਾਣੀ ਪਾਣੀ ਆਉਣ ਡਿਆ ਮੂੰਹ 'ਚ। ਤੇਰੇ ਆਉਣ ਡਿਆ, ਤੇਰੇ ਆਉਣ ਡਿਆ ਖੁਸ਼ੀ ਹੈਂ?
ਕੱਟ।
ਗੋਂਦ ਨੇ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਕਰਦੇ ਹਾਂ ਅੱਜ ਨਵੇਂ vlog 'ਚ।
ਜਿੰਨੇ ਮਰਜ਼ੀ ਲੈ ਲਓ।
ਤੇ ਅੱਜ ਦਾ vlog ਕਰਦੇ ਆਪਾਂ ਸਟਾਰਟ। ਤੇ ਅੱਜ ਦੇ vlog ਹੈ ਵੀ
ਬਣਾਇਆ ਸੌਖੇ ਦੇ।
ਕਹਿੰਦੇ ਆ ਸਸਤੇ ਪੈਣੇ।
ਘਰੇ ਬਣ ਡਿਆ ਜੀ ਵੇਸਣ,
ਅੱਛਾ।
ਤੇ ਇੱਧਰ ਹੋਣ ਡਈ ਆ
ਜਿਹੜੇ ਬਣੇ ਬਣਾਏ
ਹੂੰ ਨੇ ਸੁੱਖ ਘਰ ਬਣਾਏ ਸੀ ਲੱਡੂ ਤੇ ਅੱਗ ਤੇ ਕੱਢੇ।
ਤਿਆਰੀ। ਪੂਨਮ ਲੈ ਆਈ ਹੈ ਜੀ ਸਾਰਾ ਕੁਝ ਤਿਆਰ ਕਰਕੇ ਇੱਥੇ ਤੇ ਕੜਾਈ ਦੇ ਵਿੱਚ। ਪੂਨਮ, ਕੀ ਕੀ ਇਹਦੇ ਵਿੱਚ?
ਇਹਦੇ ਵਿੱਚ ਪਾਈ ਹੈ ਜੀ ਅਸੀਂ ਸੌਂਗੀ, ਕਿਸ਼ਮਿਸ਼, ਛੁਹਾਰੇ, ਬਦਾਮ, ਕਾਜੂ,
ਹੂੰ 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 ਹੂੰ
ਚਾਰੇ ਗੂੰਦਾਂ, ਕਮਰਕਸ।
ਹੂੰ ਹੂੰ
ਫਿਰ ਇਹ 'ਚ ਪਾਈ ਹੈ ਜੀ ਸੁੰਢ।
ਹੂੰ।
ਉਹਨੂੰ ਅਸੀਂ ਮਿਸ਼ਰਣ ਨੂੰ ਕੀਤਾ ਤਿਆਰ, ਨਾਲੇ ਪਾਏ ਫੁੱਲ ਮਖਾਣੇ।
ਲਓ ਜੀ ਗਾਇਸ, ਹੁਣ ਆਹ ਜਿਹੜੀ ਚੀਜ਼ ਹੈ ਜੀ ਸਿੱਧੀ ਜਾਊਗੀ ਜੀ ਬਈ ਇਹਦੇ ਵਿੱਚ। ਇੱਥੇ ਬੇਸਣ, ਮੋਟਾ ਬੇਸਣ ਤੇ ਮੂੰਗੀ, ਠੀਕ ਹੈ। ਇੱਧਰ ਸਾਡਾ ਛੋਟਾ ਬ੍ਰਦਰ ਡੇ ਜੀ ਖੁਰਚਾ ਮਾਰਨ, ਠੀਕ ਹੈ। ਡੈਡੀ ਸਤਿ ਸ੍ਰੀ ਅਕਾਲ,
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂ, ਠੀਕ ਠਾਕ, ਵਧੀਆ।
ਹੋਰ ਜਿਹੜੀ ਕੱਲ੍ਹ ਅਲਸੀ ਤਿਆਰ ਕੀਤੀ ਆਪਾਂ ਤੇ ਉਹ ਕਿੱਦਾਂ ਦੀ ਲੱਗੀ ਤੁਹਾਨੂੰ?
ਬੜੀ ਸਵਾਦ ਬਣੀ ਅਲਸੀ, ਬਹੁਤ ਵਾਧੂ।
ਹੈਂ, ਬਹੁਤਾ ਹੀ ਟੇਸਟ ਆਇਆ ਨਾ।
ਹੂੰ।
ਡੈਡੀ ਵਾਸਤੇ ਆਪਾਂ ਬਣਾਤੀ ਅਲਸੀ, ਤੇ ਇਹ ਬਣਦੀ ਬਈ ਸਾਡੇ ਵਾਸਤੇ, ਬੱਚਿਆਂ ਵਾਸਤੇ, ਸਿਆਣੇ ਮਤਲਬ ਬੱਚਿਆਂ ਵਾਸਤੇ, ਸਿਆਣਿਆਂ ਵਾਸਤੇ ਹੀ ਬਣਾਤੀ ਅਲਸੀ, ਠੀਕ ਆ। ਤੇ ਆ ਵੀ ਛੋਟੇ ਬ੍ਰਦਰ ਨੇ ਸਾਰੀਆਂ ਚੀਜ਼ਾਂ ਫਰਾਈ ਕਰ ਲਈਆਂ। ਫਰਾਈ ਕਰਨ ਤੋਂ ਬਾਅਦ ਇਹਨੂੰ ਲਿਆ ਪੀਹ, ਤੇ ਪੀਹ ਕੇ ਹੁਣ ਇਹ ਸਾਰਾ ਮਿਸ਼ਰਣ ਉਹ 'ਚ ਪੈਣਾ ਜੀ, ਠੀਕ ਹੈ ਜੀ। ਤੇ ਇੱਟਾਂ ਦੀ ਆਪਾਂ ਚੁੱਲ੍ਹਾ, ਇੱਟਾਂ ਦਾ ਚੁੱਲ੍ਹਾ ਬਣਾ ਲਿਆ ਸੀ, ਤੇ ਮੈਂ ਵੀ ਗੈਸ ਤੇ ਗੱਲ ਨਹੀਂ ਬਣਨੀ, ਜੋ ਟੇਸਟ ਇਸ ਚੀਜ਼ ਦਾ ਆਉਣਾ ਵਾ ਇੱਦਾਂ ਉਹ ਫਿਰ ਗੱਲ ਨਹੀਂ ਬਣਦੀ, ਠੀਕ ਹੈ ਜੀ।
ਥੋੜੇ ਜਿਹਾ ਲੱਕੜ ਤਾਂ ਕਰ ਕੁੜੀ ਇੱਥੇ ਇੱਥੇ ਹੀ
ਇੱਦਾਂ
ਇੱਥੇ ਹੀ ਬਸ।
ਚਲੋ ਜੀ। ਲਓ ਗਾਇਸ,
ਬਦਲਣ ਡਿਆ ਰੰਗ ਹੌਲੀ ਹੌਲੀ ਹਨਾ।
ਰੰਗ ਬਦਲਣ ਡਿਆ ਜੀ।
ਮੈਂ ਕਿਹਾ ਸਾਦਾ।
ਐ ਲਾਲ ਜੀ ਚ ਲਿਆਉਣਾ।
ਹਾਂ, ਪੂਰੇ ਲਾਲ ਹੋ ਜਾਊਗਾ ਤੇ ਫੇਰ ਆਪਾਂ ਸਮਾਨ ਪਾ ਦੇਣਾ ਇਹਦੇ ਵਿੱਚ।
ਖੰਡ ਬੜੀ ਦੂਰ।
ਲਓ ਗਾਇਸ, ਇੱਧਰ ਆਪਣਾ ਵੇਸਣ ਹੋਣ ਡਿਆ ਪਿਆ ਜੀ ਲਾਲ, ਕਰੋ ਚੈੱਕ।
ਬਣ ਗਈ ਹੈ ਨਾ, ਸ਼ੇਡ ਹੋ ਗਈ ਲਾਲ।
ਹੂੰ।
ਲਾਲ ਤੇ ਹੋਈ ਗਿਆ।
ਹੂੰ ਇੱਧਰ ਆ ਗਿਆ ਸਾਡਾ ਗੁਰਕੀਰਤ।
ਹੈਲੋ, ਸਤਿ ਸ਼੍ਰੀ ਅਕਾਲ।
ਹੈਲੋ ਗਾਇਸ, ਸਤਿ ਸ੍ਰੀ।
ਸਤਿ ਸ਼੍ਰੀ ਅਕਾਲ।
ਠੀਕ।
ਆ ਗਏ ਸਕੂਲੋਂ? ਠੀਕ।
ਸਤਿ ਸ਼੍ਰੀ ਅਕਾਲ।
ਪੇਪਰ ਕਿੱਦਾਂ ਦਾ ਹੋਇਆ ਜੀ?
ਪੇਪਰ ਕਿੱਦਾਂ ਦਾ ਹੋਇਆ?
ਸਹੀ ਸਾਰਾ।
ਸਾਰਾ ਸਹੀ ਹੋਇਆ? ਠੀਕ ਆ।
ਸੌਖਾ ਬੜਾ ਹੀ ਪੇਪਰ ਅੱਜ।
ਸੌਖਾ ਸੀ ਅੱਜ? ਹੂੰ।
ਤਾਂ ਤੋੜੇਗਾ ਰਿਕਾਰਡ ਕਿ ਨਹੀਂ ਯਾਰ?
ਆ ਚਾਚੂ ਕੀ ਬਣਿਆ ਹਲਵਾਈ ਅੱਜ ਹੈਂ?
ਹਾਂ।
ਠੀਕ ਆ।
ਲਓ ਜੀ,
ਇਹ ਇਹਦੇ ਚ ਪਾਉਣਾ ਭਾਂਡੇ।
ਹੁਣ ਲੱਗੀ
ਪਾ ਦਈਏ ਫਿਰ ਸਾਰਾ ਸਮਾਨ ਵਿੱਚ ਫਿਰ?
ਰੁਕ ਜਾਓ, ਅਜੇ ਹੋ ਜਾਂਦਾ ਫਿਰ।
ਜਿਹੜਾ ਕੱਲ ਬਣਾਇਆ ਸੀ
ਨਹੀਂ, ਕਿਉਂਕਿ ਹੁੰਦੇ ਹੁੰਦੇ ਹੋ ਜਾਣਾ ਲਾਲ ਇਹ।
ਦਾਦੀ ਜੀ,
ਫੇਰ ਨਹੀਂ ਭੁੱਜਣਾ।
ਜਿਹੜਾ ਕੱਲ ਬਣਾਇਆ ਸੀ।
ਅੱਛਾ, ਆਓ ਆ ਗਿਆ ਸਾਡਾ ਹੋਰ ਮਨਕੀਰਤ।
ਉਹ ਅਲਸੀ ਬਣਾਈ, ਇਹ ਭਾਂਡਾ ਤੁਹਾਡੇ ਵਾਸਤੇ। ਇੱਕ ਪਿੰਨੀ ਸਵੇਰੇ ਖਾ ਕੇ ਜਾਣਾ ਸਕੂਲ,
ਤੂੰ ਕੀ ਬਣਾ ਲਿਆ ਇਹਨੇ ਅੱਜ? ਤੂੰ ਕੀ ਬਣਾਇਆ ਵਾ? ਹੈਂ?
ਸਵੇਰੇ ਸਕੂਲੇ ਜਾਣਾ ਖਾ ਕੇ ਇੱਕ ਇੱਕ ਲੱਡੂ,
ਆਹੋ।
ਹੂੰ,
ਸ਼ਾ ਸ਼ਾਮਾਂ ਨੂੰ।
ਠੀਕ ਹੈ ਨਾ? ਸ਼ਾਮੀ ਨਹੀਂ ਖਾਣਾ, ਇਹ ਇੱਕੋ ਟਾਈਮ ਖਾਣਾ।
ਤੇ ਜਾਓ ਕੱਪੜੇ ਲਾਓ ਥੱਲੇ।
ਚਲੋ।
ਇੱਥੇ ਇੱਥੇ ਲੋ ਲੱਗ।
ਹੈਂ?
ਜਿੱਥੇ ਕੋ ਲਾਉਣੇ ਨੇ, ਮੰਮੀ ਚੁੱਕਦੀ ਫਿਰੇ ਆਣ ਕੇ।
ਅੱਛਾ,
ਆਪ ਥੱਲੇ ਲਾਇਆ ਕਰ।
ਮੈਂ ਆਪੇ ਚੁੱਕ ਲੈਣਾ, ਮੈਂ ਆਪੇ ਚੁੱਕ ਲੈਣਾ,
ਹੈਂ?
ਕੱਪੜੇ ਥੱਲੇ ਕਹਿੰਦੇ ਲਾਇਆ ਕਰਨ।
ਆਹੋ।
ਮੈਂ ਆਪੇ ਚੁੱਕ ਲੈਣਾ।
ਲਓ ਗਾਈਸ, ਹੁਣ ਆਪਾਂ ਕੜਾਈ ਭਰ ਕੇ ਸੁੱਟਣੀ ਇਹਦੇ।
ਥੱਲੇ ਉਹ ਬੱਜਰੀ ਨਾ ਪਵੇ ਨਾ ਕਰ ਰੋੜਨਾ ਹੀ।
ਆਹ ਰਸਤਾਂ ਪੈ ਗਈਆਂ ਰਸਤਾਂ।
ਤਾਂ ਸੁੱਟਦੇ ਸੁੱਟਦੇ ਰਲ ਜਾਣੇ ਨੇ, ਸੁੱਟਦੇ ਸਾਰੇ।
ਪਤਾ।
ਪਾ ਦੋ, ਰਲਾ ਦੇਣਾ ਹੀ ਕੋਈ ਨਹੀਂ।
ਲਓ ਜੀ,
ਨਹੀਂ ਨਹੀਂ, ਥੱਲੇ ਬੱਜਰੀ ਪਊਗੀ।
ਖੰਡ ਬਾਅਦ ਚ ਪਾਉਣੀ ਹੈ?
ਪਾ ਦਈਏ ਖੰਡ ਵੀ?
ਹੂੰ।
ਖੰਡ
ਲਿਆਓ ਲਿਆਓ,
ਪਾ ਦੋ ਖੰਡ ਵੀ ਕੇ।
ਉਹ ਲੈ।
ਫੇਰ ਹੀ ਜਰਾ ਫੇਰਦੇ ਆ ਕੁੜ।
ਉਹ ਛੱਡ ਦੇ ਨਾ ਸਾਰੀ।
ਕਿੰਨੀ ਪਾਉਣੀ ਹੈ? ਸਾਰੀ? ਲਿਆਓ ਫਿਰ।
ਕਿਉਂਕਿ ਪੈ ਗਏ ਇਹ ਚ ਸਿਸਟਮ।
ਉਹ ਲੈ ਥੱਲੇ ਨੂੰ ਤੋੜ ਦੇ ਉੱਤੇ ਤੇ ਸਾਰਾ।
ਖੰਡ ਬੜੀ ਇੰਨੀ ਫਿਰ।
ਵੇਖ ਮਿੱਠਾ ਕੋਲ ਲਾ ਕੇ
ਖੁਸ਼ੇ ਕੋਲੀ ਤੇ ਚਮਚਾ ਲਿਆ ਨਾਲੇ।
ਲਓ ਜੀ, ਪੈ ਗਈ ਖੰਡ ਵੀ।
ਥੋੜੀ ਬੜੇ ਬੜੇ।
ਕਿੱਦਾਂ ਦੀ ਖੰਡ?
ਇਹ ਚਿੱਟੀ ਹੁੰਦੀ ਹੈ ਨਾ ਬੂਰਾ ਖੰਡ।
ਇਹਦੇ ਲੱਗਣ ਦੀ ਲੂਣ।
ਨਹੀਂ, ਲੂਣ ਹੀ ਹੈ।
ਇਹ ਪਾਤੀ ਆ ਜੀ ਬੂਰਾ ਖੰਡ,
ਤੇ ਖੁਸ਼ੀ ਕਹਿੰਦੀ ਇਹ ਲੂਣ।
ਲੂਣ ਥੋੜੀ ਆ, ਇਹ ਬੂਰਾ ਖੰਡ ਵਾ। ਲਓ ਜੀ।
ਲੂਣ ਲੱਗ ਜਾਂਦੇ ਆ ਨਾ।
ਹੁਣ ਸਹੀ ਸਹੀ ਹੈ ਗੁਰਮੁਖ।
ਮੈਂ ਲੈ ਕੇ ਆਨੀ, ਠੀਕ ਹੈ।
ਵਾਕਈ ਕੜਾਈ ਛੋਟੀ ਹੈ ਨਾ।
ਹੂੰ, ਕੜਾਈ ਛੋਟੀ ਆ,
ਉਹਨੂੰ ਥੱਲੇ ਲਾ ਲਓ ਹੁਣ ਗੁਰਮੁਖ,
ਹਾਂ।
ਕੜਾਈ ਵੱਡੀ ਚ।
ਥੱਲੇ ਲਾ ਲਓ ਹੁਣ।
ਨਹੀਂ ਨਹੀਂ, ਮਾਰੀ ਚੱਲ ਨਾਲ ਨਾਲ ਹੀ ਗਰਮ ਗਰਮ ਜੀ ਰਲਣੀ।
ਨਹੀਂ, ਥੋੜੀ ਖੰਡ ਵੀ ਪਿਘਲ ਜੂਗੀ ਨਾ, ਪੋਲਾ ਹੋ ਜਾਣਾ ਇਹਨੇ।
ਮੈਂ ਉਹ ਵੇਖਿਆ, ਉਹਨੇ ਇੱਕ ਦਿਨ ਥੱਲੇ ਲਾ ਕੇ ਲਾਇਆ ਸੀ ਵਾਈ।
ਹੱਥਾਂ ਨਾਲ ਹੀ।
ਨਾ ਨਾ, ਵਾਢੇ ਦੇ ਦੇ ਕੇ
ਖੰਡ ਪਹਿਲਾਂ ਖੰਡ ਪਹਿਲਾਂ ਪਾਉਣੀ ਚਾਹੀਦੀ ਸੀ ਨਾ।
ਨਹੀਂ ਨਹੀਂ, ਕੋਈ ਨਹੀਂ, ਰਲ ਜਣੀ ਖੰਡ ਕੇ ਤਾਂ ਵਾਢੇ ਦੇ ਦੇ। ਜਦੋਂ ਕਹੀ ਨਾ ਕਹੀ ਨਾ, ਨਹੀਂ ਗੋਡੀ ਦਾ ਇੱਥੇ ਲੋੜੇ ਨਾ।
ਉਹ ਚਾਹੀਦੀ ਇੱਕ ਆਪਣੀ ਖੁਰਪੀ ਲਿਆਉਣੀ ਛੋਟੀ।
ਲਓ ਜੀ ਗਾਇਸ, ਇਹ ਹੋ ਗਿਆ ਜੀ ਆਪਣਾ ਤਿਆਰ।
ਮਿਸ਼ਨ ਤਿਆਰ ਹੋ ਗਿਆ, ਮਿਸ਼ਨ।
ਇੱਕ ਘਾਣ ਆਪਾਂ ਤਿਆਰ ਕਰ ਲਿਆ, ਹੁਣ ਇੱਕ ਘਾਣ ਆਪਾਂ ਤਿਆਰ ਕਰਾਂਗੇ ਥੋੜੇ ਦਿਨ ਖਲੋ ਕੇ।
ਲੋਹੜੀ ਤੇ ਲਾਗੇ ਬੰਨੇ।
ਲੋਹੜੀ ਦੇ ਲਾਗੇ ਬੰਨੇ ਕਰਾਂਗੇ ਤਿਆਰ। ਨਹੀਂ, ਲੋਹੜੀ ਤੋਂ ਪਹਿਲਾਂ ਬਣ ਬਣ ਜਾਣਾ, ਲੋਹੜੀ ਤੋਂ ਪਹਿਲਾਂ ਹੀ ਬਣ ਜਾਣਾ।
ਹੈਂ,
ਲੋਇਆ ਪੁੱਤਰ ਲਾ ਲੈਣਾ।
ਰੁਕ ਜਾ ਜੀ ਪੁੱਤ, ਜਰਾ ਕਰ ਲੈਂਦੇ ਜਰਾ ਮਿਕਸ।
ਨੱਕੀ ਚਮਚ।
ਇੱਕ ਪੁੱਤ ਦੂਜੀ ਇਦਾਂ ਦੀ ਹੋਣੀ ਕੜਛੀ ਜੀ ਛੋਟੀ,
ਖੁਸ਼ੀ ਮੂੰਹ 'ਚ ਖੁਸ਼ੀ ਮੂੰਹ 'ਚ ਪਾਣੀ ਪਾਣੀ ਆਉਣ ਡਿਆ ਮੂੰਹ 'ਚ। ਤੇਰੇ ਆਉਣ ਡਿਆ, ਤੇਰੇ ਆਉਣ ਡਿਆ ਖੁਸ਼ੀ?
ਉਹ ਲਿਆਉਣੀ
ਹੈਂ
ਕੱਟ।
ਰਲਾਉਣ ਲਈ ਨਾ ਕੜਛੀ ਜਿਹੀ ਚਾਹੀਦੀ ਇੱਕ ਸਹੀ।
ਛੋਟੀ ਛੋਟੀ
ਇਹਦਾ ਇਹਦਾ
ਇਹ ਮੈਂ ਦੀ ਚਮਚਾ ਦੇ।
ਛੋਟੀ ਸਿੱਪੀ।
ਨਹੀਂ, ਉਹ ਮੰਗਾਈ ਕੋਲ
ਖੁਸ਼ੀ ਕਹਿੰਦੀ ਮੂੰਹ 'ਚ ਪਾਣੀ ਆਉਣ ਡਿਆ ਮੇਰੇ।
ਇਹ ਵੀ ਮੰਗਾਈ ਸੀ।
ਤੇਰੇ ਆਉਣ ਡਿਆ ਮੂੰਹ 'ਚ ਪਾਣੀ? ਤੂੰ ਤਾਂ ਸੱਚ ਤੇਲ 'ਚ ਫਰਾਈ ਕੀਤਾ, ਤੇਰਾ ਤੇਰੇ ਤਾਂ ਦਿਮਾਗ ਨੂੰ ਚੜ ਗਿਆ ਹੋਣਾ ਘਿਓ।
ਤਾਈਆਂ ਤਾਂ ਮੈਂ ਲਾਗੇ ਨਹੀਂ ਆਈ।
ਲਓ ਗਾਇਸ,
ਉਹਦੇ ਨਾਲ ਸਹੀ ਰਲੂਗਾ ਕੜਛੀ ਜੀ ਨਾਲ।
ਛੋਟੀ ਮੰਗਾਓ।
ਸਿੱਪੀ।
ਆਹੋ।
ਹਾਂ,
ਦਾਦੀ ਜੀ, ਪੈਸੇ ਦੇ ਦਿਓ।
ਆਹ ਦੇ ਬਾਅਦ ਪੈਸੇ ਮੰਗਦੇ ਰਹਿੰਦੇ, ਤੈਨੂੰ ਹੋਰ ਕੋਈ ਕੰਮ ਨਹੀਂ ਹੈਗਾ? ਹਰ ਵੇਲੇ ਪੈਸੇ ਪੈਸੇ।
ਪੈਸੇ ਨਹੀਂ ਅੱਜ ਕੋਈ ਵੀ।
ਮੈਂ ਦੇ ਦਵਾਂ ਵੀ ਦਾਦੂ ਨੂੰ।
ਹੂੰ
ਅੱਛਾ, ਮੈਨੂੰ ਪਹਿਲਾਂ ਹੀ ਪਤਾ ਲੱਗ ਗਿਆ।
ਤੇ ਆ ਮੈਂ ਪੈਸੇ ਦੀ ਲੋੜ ਹੀ ਨਹੀਂ ਆ, ਆਹ ਖਾ ਕੋਲੀ।
ਆਹ ਚੀਜ਼ ਖਾਓ, ਗੰਦ ਮੰਦ ਖਾਂਦੇ ਜੇ ਦੁਕਾਨਾਂ ਤੋਂ ਲਿਆ ਲਿਆ ਕੇ।
ਬੰਦ ਨਹੀਂ ਨਾ ਖਾਣਾ ਇਹਨੇ ਇਹਨੇ ਉਹ ਲਿਆਉਣੀ ਹੈ ਖਤਮ ਕਰ। ਥੋੜੀ ਜਿਹੀ ਵੱਡੀ ਚਾਹੀਦੀ ਕੜਾਹੀ ਇਹ।
ਹੂੰ, ਜਿਹੜੀ ਕੜਛੀ ਵੱਜੇ ਸਹੀ।
ਉਹ ਤਾਂ ਵੱਡੀ ਐ ਇਹਨੂੰ। ਨਹੀਂ ਰੱਖ ਲਓ।
ਹੂੰ ਏਦਾਂ। ਹੂੰ
ਉਹ ਵੀਡੀਓ ਵੇਖ ਕੇ ਹਾਸਾ ਆਉਂਦੇ ਮੈਨੂੰ।
ਕਿਹੜੀ?
ਉਹ ਕਹਿੰਦਾ ਜੇ ਭੈਣ ਗਜਰੇਲਾ ਧਰਿਆ ਹੁੰਦਾ ਉਹਨਾਂ ਨੇ, ਕਹਿੰਦਾ ਜੇ ਗਜਰੇਲਾ, ਕਹਿੰਦਾ ਜੇ ਪਲਟ ਜੇ ਤੇ ਉਹ ਸੱਚੀ ਪਲਟ ਜਾਂਦਾ।
ਹੈਂ?
ਬਸ ਇੰਨਾ ਕੁ ਬਣਿਆ।
ਸਹੀ ਆ।
ਹਾਏ, ਦਸ ਕਿਲੋ ਭਾਰ ਹੈ।
ਕਹਿੰਦਾ ਪੈਸਾ ਨਾ ਵੱਡਾ ਕਲੈਣਾ ਕਹਿੰਦਾ।
ਵਾਹਵਾ ਹੀ ਲੱਡੂ ਬਣ ਜਾਣੇ ਆ ਨਾ ਇਹਦੇ।
ਪ੍ਰਿਆ, ਮੂੰਹ 'ਚ ਪਾਣੀ ਆਉਣ ਡਿਆ?
ਹਾਂ, ਬੜਾ।
ਚੱਲ ਕਰ ਮੈਂ ਠੀਕ ਆ।
ਲੱਡੂ ਬਣ ਜਾਣੇ ਆ।
ਨਹੀਂ ਲਾਉਣਾ ਪੈਣਾ ਚੱਜ ਨਾਲ।
ਨਹੀਂ ਨਹੀਂ, ਇਹਨੂੰ ਐ ਜਰਾ ਪੂਰਾ ਪਤਾ ਲੱਗੇ ਕਿ
ਤੇ ਹੋ ਵੀ ਸਕਦਾ ਮਿਕਸ ਹੋ ਜੇ।
ਨਹੀਂ, ਵੇਖੋ ਨਾ, ਲੱਡੂ ਬਣ ਜਾਣੇ ਆ।
ਹਾਂ, ਬਣ ਜਾਣੇ।
ਲੱਡੂ ਤੇ ਬਣ ਜਾਣੇ।
ਬੜੇ ਵਧੀਆ।
ਇਹ ਲੱਡੂ ਤੁਸੀਂ ਬਣਾਉਣੇ ਆ।
ਇਹ ਲਿਫਾਫੇ ਲੈ ਆਉਣੇ ਚਾਹੀਦੇ ਦੂਜੇ ਹੱਥਾਂ ਤੇ ਚੜਾਉਣ ਵਾਲੇ।
ਥੱਲੇ ਲੈ ਚੱਲੋ ਹੈ।
ਬਣ ਜਾਣੇ ਆ, ਪਰ ਠੰਡੇ ਹੋਏ ਫੇਰ ਹੀ ਬਣਨੇ।
ਆ ਠੰਡਾ ਹੋ ਜਾਣਾ ਝਾਟੀ ਸਿਆਲ।
ਤੂੰ ਕਿੱਧਰ ਚੱਲਿਆ ਓਏ? ਹੈਂ, ਇੱਧਰ ਆ ਜਲਦੀ।
ਇਹਦੇ ਪੈਰ ਨਹੀਂ ਰੁਕਣ ਦੇ ਥੱਲੇ।
ਹਨਾ, ਟਿਕਣ ਨਹੀਂ ਡਿਆ।
ਨਾ।
ਅੱਜ ਮੈਂ ਜੋ ਕੋਠੇ ਤੇ ਚੜ ਗਿਆ ਤਾਂ ਹੀ ਪਤੰਗ ਨਹੀਂ ਉਡਾਈ ਜਾਣ ਡਈ ਇਹਦੇ ਕੋਲ।
ਹਾਂ, ਗੱਲ ਨਹੀਂ ਬਣਦੀ ਉਹ ਜੀ।
ਗੱਲ ਨਹੀਂ ਬਣਦੀ ਉਹੋ ਜੀ।
ਰਲ ਹੀ ਗਿਆ ਵੈਸੇ ਹਨਾ।
ਨਹੀਂ ਨਹੀਂ, ਚਾਦਰ ਫੜੀ।
ਆਓ ਹੋਰ ਸਿੱਪੀਆਂ ਆ ਗਈਆਂ। ਕੀ ਤਲ ਤਲਣਾ ਕੁਛ ਹੈਂ?
ਅਸੀਂ ਕੀ ਕੀ ਨਹੀਂ ਚਲਾ ਸਕਦੇ।
ਨਹੀਂ ਨਹੀਂ,
ਉਹਦੇ ਵਿੱਚ ਵੀਡੀਓ ਆਈ। ਕਿਹੜੀ ਲੈਣੀ ਮੈਂ ਪਤਾ ਨਹੀਂ ਹੁਣ।
ਮੈਨੂੰ ਲੱਗਦਾ ਹੋ ਗਿਆ ਯਾਰ, ਰਲ ਗਿਆ ਰਲ ਗਿਆ ਹੁਣ।
ਰਲ ਹੀ ਗਿਆ ਹਨਾ।
ਤੁਸੀਂ ਐਵੇਂ ਮੇਰੇ ਫੇਰੇ ਮਰਾਈ ਜਾਂਦੇ।
ਮੈਂ ਤੂੰ ਘਰ ਚੱਲੀ।
ਨਿੱਕੀ ਨਾਲ ਮਿਕਸ ਕਰ ਲਓ।
ਨਹੀਂ,
ਆ ਲਓ, ਆ ਵਾਲੀ ਤਿੱਖੀ।
ਅੱਗ ਕੱਢੋ ਤੇ ਲਿਆਉਣ।
ਹਾਂ,
ਅੱਗ ਬੁਝਾ ਦੇ ਗੁਰਮੀ।
ਹੂੰ, ਉਹ ਹੈ ਜੀ ਗਾਰਡ ਮੀਟ।
ਜਾਂ ਥੱਲੇ ਲਾ ਕੇ ਇੱਧਰ ਰੱਖੋ।
ਉਹ ਥੱਲੇ ਲੱਗਣ ਡਿਆ ਉਧਰੋਂ।
ਕੋਈ
ਥੱਲੇ ਬਾਲੇ ਕੱਢ ਹੀ ਦੋ ਬਾਹਰ ਜਾ।
ਪਿੱਛੇ ਕਰਦੇ
ਕੱਢ ਦਿਓ ਅੱਗ ਬਾਹਰ।
ਬਸ ਇਹੋ ਹੀ ਲੱਗੇ, ਦੋ ਹੀ ਪਾਲੇ ਹੈ।
ਕੱਖ ਵੀ ਨਹੀਂ ਲੱਗਾ। ਆ ਚਾਰ ਰੁਪਏ ਦਾ ਬਾਲਣ ਨਹੀਂ ਲੱਗਾ। ਤੇ ਗੈਸ
ਹੋਰ ਤੇ
ਸੱਤੀ ਵੀਰ, ਕੜਾਈ
ਦਾ ਕਿਰਾਇਆ ਪੰਜਾਹ ਰੁਪਏ ਦਾ।
ਗੈਸ ਤੇ ਥੋੜੀ, ਗੈਸ ਤੇ ਗੱਲ ਬਣਨੀ ਨਹੀਂ ਤੇ
ਲਾਈਏ
ਨਾ।
ਹਾਂ,
ਇਧਰ। ਪੌਣੇ ਹੈਗੇ ਕੱਪੜਾ,
ਜਾਂ ਭੱਠੀ ਹੋਵੇ ਤਾਂ।
ਹੂੰ, ਉਹ ਹੈਗਾ ਫਾਲਤੂ ਹਰਾ ਜਿਹਾ।
ਕੜਾਈ ਲਾ ਦਈਏ, ਥੱਲੇ ਲੱਗਣ ਦੀ,
ਉਹ ਸਹੀ ਹੈ।
ਇੱਕ
ਥੱਲੇ ਲਾਈਏ।
ਸੱਤਾ ਫੜ।
ਲੱਡੂ ਤਾਂ ਸੁੱਟਤਾ ਨੀਚੇ।
ਜੀ।
ਲਿਆਓ ਕੱਪੜਾ ਫੜਾ ਤੇ ਥੱਲੇ ਲਾਈਏ।
ਇੱਧਰ ਰੱਖੋ।
ਆਹੋ, ਮੈਂ ਵੀ ਚਾਦਰ ਵਿਛਾਉਣੀ ਪਰਾਂ ਬੈੱਡ।
ਪੁਰਾਣੇ ਜ਼ਮਾਨੇ ਨਾਈ ਆਏ ਨਾਈ।
ਕਿਹੜੇ ਤੁਹਾਡੇ ਨਾਲ?
ਪੁਰਾਣੇ ਜ਼ਮਾਨੇ 'ਚ ਕਹਿੰਦੇ ਨਾਈ ਆਏ,
ਆ ਫੜੋ, ਆ ਫੜੋ ਇੱਕ ਪਾਸਿਓਂ।
ਨਾਈ ਆਏ ਨੇ ਵੇਸਣ ਬਣਾਉਣ। ਪਾਕਿਸਤਾਨ 'ਚ ਅਜੇ ਵੀ ਆਂਦੇ ਨੇ ਕਿ ਨਾਈ ਆਏ।
ਚਲੋ,
ਹਾਂ, ਤੇ ਉੱਧਰ ਸਿੱਧਾ ਹੀ ਕਹਿੰਦੇ ਆ ਨਾ। ਇੱਥੇ ਨੇ ਨਾਈ ਕਹੋਗੇ ਤੇ ਗੁੱਸਾ ਕਰਨਗੇ।
ਚਲੋ ਜੀ,
Mission is successful.
ਆ ਤੁਹਾਡੀ ਹੈ। ਚਲੋ ਜੀ,
ਮਿੱਠਾ ਸਹੀ ਆ।
ਹੂੰ, ਮਿੱਠਾ ਤੇ ਵੇਖਿਆ ਨਹੀਂ, ਇੱਥੇ ਕੋਲੀ ਲਿਆਂਦੀ
ਹਾਂ, ਮਿੱਠਾ ਤੇ ਵੇਖਿਆ ਹੀ ਨਹੀਂ।
ਕੋਈ ਗੱਲ ਨਹੀਂ ਕਰਮਾ।
ਖੁਸ਼ੀ ਨੇ।
ਵੇਖ ਲਾ ਪਾ ਕੇ।
ਉਹ ਡੈਡੀ ਲੱਗ
ਹੁਣ ਡੈਡੀ ਨੂੰ ਚੈੱਕ ਕਰਾਓ।
ਲੈ ਲੈ ਪਾ ਕੇ ਵੇਖੋ ਪਾ ਕੇ।
ਚਲੋ ਕਰੋ ਚੈੱਕ ਬਈ।
ਆਹੋ, ਫਿਰ ਗਰਮ ਗਰਮ ਚ ਖੰਡ ਪਾ।
ਲਓ ਗਾਇਸ, ਇੱਧਰ ਹੁਣ ਹੋਣ ਲੱਗਾ ਮਿੱਠਾ ਚੈੱਕ।
ਮੈਂ ਤੁਸੀਂ ਵੇਖੋ, ਮੈਂ ਕੀ ਵੇਖਣਾ।
ਵੇਖੋ ਖਾ ਕੇ।
ਤੇ
ਬਣਾਤਾ ਸਰਦੀਆਂ ਦੀ ਅੱਗ ਸੇਕਣ ਲਈ ਇਹਨਾਂ ਨੇ, ਇੱਥੇ ਬਹਿ ਕੇ ਤੇ ਅੱਗ ਸੇਕਣੀ ਆ ਰਾਤ ਨੂੰ।
ਪਰ ਉਹ ਕਾਲਾ ਹੋ
ਉਹ ਸਾਗ ਪਤੀਲਾ ਲਿਆਉਣ ਡਿਆ, ਉਹ ਇੱਕ ਤੇ ਇਹਦੇ ਉੱਤੇ ਚਾੜਤਾ।
ਤੇ
ਉਹ ਕਾਲਾ ਹੋ ਗਿਆ ਸੀ।
ਇੱਥੇ ਚੁੱਲ੍ਹੇ ਤੇ ਅਸੀਂ ਸਾਗ ਬਣਾਇਆ ਕਰਨਾ, ਉਹ ਹੁਣ ਹੋਣਾ ਹੀ ਫਿਰ ਕੋਈ ਤੇ ਨੁਕਸਾਨ ਨਾ।
ਨਹੀਂ, ਉਹ ਤੇ ਕੋਈ ਚੱਕਰ ਨਹੀਂ।
ਇੰਨੀਆਂ ਨਾਲ ਲੱਕੜਾਂ ਦਾ ਸਾਗ ਬਣ ਜਾਇਆ ਕਰਨਾ, ਇੰਨੀਆਂ ਜਿੰਨੀਆਂ ਰੱਖੀਆਂ।
ਹੂੰ।
ਡੈਡੀ, ਛੇਤੀ ਕਿਉਂ ਬਣਿਆ? ਵੀ ਧੁੱਪ ਵੀ ਚੜੀ ਆ ਨਾ ਇੱਧਰ ਤਾਂ।
ਹੂੰ।
ਹਾਂ, ਧੁੱਪ ਨਾਲ ਵੀ ਜਾ ਹੋ ਜਾਂਦਾ ਜਲਦੀ।
ਹਾਂ।
ਚਲੋ ਜੀ, ਐਰ ਕੀ ਡੈਡੀ ਧੁੰਦਾਂ ਨਹੀਂ ਪੈਣ ਡੀਆਂ ਨਾ?
ਸੇਕ ਤੇ ਪੂਰਾ ਪੈਣ।
ਮੈਂ ਧੁੰਦਾਂ ਡੈ ਪੈਂਦੀਆਂ ਹੁੰਦੀਆਂ ਪੈਣ, ਮੈਨੂੰ ਲੱਗਦਾ ਇਹ ਪੈਣਗੀਆਂ ਪੰਦਰਾਂ ਤਰੀਕ ਤੋਂ ਬਾਅਦ।
ਮਿੱਠਾ ਠੀਕ ਹੀ ਹੋਣਾ, ਸੌਂਗੀ ਵੀ ਹੈਗੀ ਆ।
ਨਹੀਂ, ਅੱਜ ਦੇ ਦਿਨ ਤੇ ਤੁਹਾਡੀ ਖੂਬ ਤਿਆਰੀ ਹੋ ਰਹੀ ਸੀ।
ਠੀਕ ਹੈ, ਵੇਖ ਲਓ।
ਆਹੋ ਸੱਚ, ਲੈ ਤਿਆਰੀ ਹੋ ਗਈ ਹੈ ਕਿ ਅੱਜ ਮੈਂ ਅੱਜ ਅੱਜ ਕਿੰਨੀ ਤਰੀਕ ਅੱਜ?
ਮੈਨੂੰ ਤਾਂ ਠੀਕ ਲੱਗਣ ਡਿਆ।
ਨੌ।
ਲਓ ਗਾਇਸ, ਅੱਜ ਆਪਾਂ ਨਾ ਸਬਜ਼ੀਆਂ ਸੁਬਜ਼ੀਆਂ ਢੋਣ ਦੇ ਢੋਣ ਡੇ ਆਪਣੇ ਵਿਆਹ ਦੀਆਂ, ਤਿਆਰੀ ਤੁਰੀ ਕਰਨ ਡੇ, ਸਾਈਆਂ ਸੂਈਆਂ ਫੜਾਉਣ ਡੇ ਆ।
ਕੱਲ ਸਗਨ ਸੀ ਦਸ ਤਰੀਕ ਨੂੰ।
ਮੇਰੇ ਤਾਂ ਸੌਂਗੀ ਆ ਗਈ ਆ।
ਤੇ ਕੱਲ ਮੇਰਾ ਸ਼ਗਨ ਸੀ ਤੇ ਤਿਆਰੀ ਤੁਰੀ ਕਰਨ ਡੇ ਸਾਰੇ, ਤੇ ਮੇਰੇ ਤੇ ਬੱਝਾ ਹੀ ਗਾਨਾ, ਮੈਂ ਤੇ
ਹੂੰ।
ਸਹੀ ਹੈ, ਗਰਮ।
ਨਜ਼ਾਰੇ ਲੈਣ ਡਿਆ, ਕੋਈ ਕੰਮ ਨਹੀਂ, ਕੋਈ ਕੁਛ ਨਹੀਂ। ਤੇ ਅੱਜ ਵੇਖ ਲਓ, ਅੱਜ ਵੇਸਣ ਬਣ ਗਿਆ ਘਰੇ।
ਠੀਕ ਹੀ ਹੋਣੀ।
ਹਾਂ।
ਚੀਜ਼ਾਂ ਬਿਲਕੁਲ ਸਹੀ ਪਈਆਂ ਨੇ।
ਤੇ ਦਸ ਤਰੀਕ ਮੇਰਾ ਸ਼ਗਨ ਲੱਗਾ ਸੀ ਤੇ
ਬਚੀਆਂ ਕਿ ਮੁੱਕ ਗਈਆਂ ਸਾਰੀਆਂ?
ਨਹੀਂ, ਮੈਂ ਨਹੀਂ ਪਾਇਆ ਫਿਰ।
ਗਿਆਰਾਂ ਤਰੀਕ ਆਪਣੀ ਬਰਾਤ ਸੀ।
ਨਹੀਂ ਪਾਈ ਮੈਂ।
ਤੇ ਹੁਣ ਕਹਿ ਕਿੰਨਾ ਚਿਰ ਹੋ ਗਿਆ ਆਪਣੇ ਵਿਆਹ ਨੂੰ?
ਚਾਰੇ ਗੁੰਦ।
ਚਲੋ ਅਗਲੇ ਚ ਪੈ ਜਾਣੀ ਆ।
ਹੂੰ, ਚੇਤਾ ਭੁੱਲ ਗਿਆ।
ਕਿੰਨਾ ਚਿਰ ਹੋ ਗਿਆ?
ਉਹ ਕਿਉਂ ਨਹੀਂ ਪਾਈਆਂ ਚਾਰਾਂ?
ਨਹੀਂ, ਤੇਰਾਂ ਚ ਹੋਇਆ ਨਾ।
ਪਾਈਆਂ ਪਰ ਥੋੜੀਆਂ ਪਾਈਆਂ।
ਅੱਛਾ ਅੱਛਾ।
ਤੇਰਾਂ ਚ।
ਤੇ ਲਾਲਾ ਤੇਰਾਂ ਤੇ ਤੇਰਾਂ, ਚੌਦਾਂ, ਪੰਦਰਾਂ,
ਨਹੀਂ, ਸਮਾਨ ਬਚਿਆ ਕਿ ਸਾਰਾ ਸਾਰਾ ਲੱਗਿਆ?
ਨਹੀਂ, ਥੋੜਾ ਬੂੰਦਾਂ ਕੰਦਾਂ ਬਚੀਆਂ।
ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ
ਘਿਓ ਬਚ ਗਿਆ ਕਿਲੋ।
ਠੀਕ ਆ ਫਿਰ ਤੇ।
ਤੇ ਪੰਜੀ,
ਹੋਰ ਲਿਆਵਾਂਗੇ ਫੇਰ।
ਵਧੀਆ।
ਜਾਣੀ ਤੇਰ੍ਹਵਾਂ ਸਾਲ।
ਗਰਮ ਹੀ ਹੈ,
ਦੋ ਤਿੰਨ ਕਿਲੋ ਘਿਓ ਹੋਰ ਲਿਆਂਦਾ ਤੇ ਇੰਨਾ ਫੇਰ ਬਣ ਜਾਣਾ।
ਗਾਇਸ, ਪੂਰੇ ਆਪਣੇ ਵਿਆਹ ਨੂੰ ਹੁਣ ਤੇਰਾਂ ਸਾਲ ਹੋ
ਸਾਗ ਚ ਪਾ ਕੇ ਖਾਵਾਂਗੇ ਮੈਂ ਰਾਤ ਨੂੰ।
ਆਹੋ, ਸ਼ਾਮ ਸ਼ਾਮ ਨੂੰ ਪਾਇਓ।
ਗਏ, ਤੇਰਾਂ
ਮੈਂ ਇੱਕ ਚਮਚਾ ਭਰ ਕੇ ਦੋ।
ਗਰਮ ਹੀ ਅੜਿਆ।
ਤੇਰਾਂ ਸਾਲ ਕੰਪਲੀਟ ਹੋ ਗਏ ਨਾ।
ਚਿਮਚਾ ਮੂੰਹ ਨਾ ਸੜਾ ਲਈ ਕਿਤੇ।
ਸਾਗ ਚਾਹੀਦਾ ਮੱਖਣ।
ਕਹਿੰਦਾ ਚਿਮਚਾ ਦਿਓ ਭਰ ਕੇ।
ਤੇ ਸਮਝ ਲੈ ਮੇਰੇ ਵੱਲੋਂ ਪਾਰਟੀ ਆ ਵਿਆਹ ਦੀ,
ਮੈਂ ਚੀਜ਼ੀ ਲੈਣ ਚੱਲਣਾ ਸੀ।
ਕੀ ਲੈਣਾ?
ਠੀਕ ਹੈ? ਹੈਪੀ ਮੈਰਿਜ ਐਨੀਵਰਸਰੀ ਦੀ ਪਾਰਟੀ ਆ ਮੇਰੀ ਆ, ਸਾਰੇ ਖਾਓ।
ਸਾਰੇ ਖਾ ਤੇ ਗੁੱਡੇ ਹੁਣ ਤੋਂ ਹੀ ਕੰਡਾ ਵੇ ਲੜੇ ਵੇਲਾ।
ਹੂੰ
ਵੀਡੀਓ 'ਚ ਖਾਇਓ, ਘਰ ਨਾ ਖਾਣ ਆਇਓ।
ਕੀ?
ਵੀਡੀਓ 'ਚ ਖਾਣੀ ਹੈ, ਘਰ ਨਹੀਂ ਕਿਸੇ ਨੇ ਖਾਣ ਆਉਣੀ। ਯਾਰ, ਮਜ਼ਾਕ ਕਰਨ ਦੇ ਭਈ,
ਜਿੰਨੇ ਖਾਣੀ ਘਰੇ ਆ ਕੇ ਖਾਇਓ।
ਮਜ਼ਾਕ ਕਰਨ ਦੇ ਆ।
ਹੂੰ ਜਿੰਨੇ ਖਾਣੀ ਘਰੇ ਆ ਕੇ ਖਾ ਸਕਦਾ ਬਈ, ਹੈ ਨਾ?
ਲੈ।
ਆਖਰ ਚਮਚਾ ਭਰ ਕੇ।
ਉਹਨੂੰ ਗਰਮ ਥੋੜੀ ਲੱਗਦੀ ਹੈ।
ਠੀਕ ਹੈ ਮਿੱਠਾ।
ਹਾਂਜੀ,
ਚਲੋ ਗਾਇਸ, ਹੁਣ ਆਪਾਂ ਇੰਨਾ ਕੁ ਵਲੋਗ ਬਣਾਇਆ ਸੀ, ਹੁਣ ਆਪਾਂ ਇਹਦੇ ਬਣਾਉਣੇ ਆ ਲੱਡੂ।
ਇਹ ਗੁਰਮਨ ਕੀ ਕੀ ਪਾਇਆ, ਧਿਆਨ ਰੱਖੀ।
ਤੇ ਲੱਡੂ ਹੁਣ ਗਰਮ ਗਰਮ ਬਣ ਜਾਣੇ ਆ ਵਧੀਆ,
ਇਹ 'ਚ ਤੇ ਪਤਾ ਹੈ।
ਚਾਰ ਕਿਲੋ ਵੇਸਣ,
ਤੇ ਬਣਾ ਲੈਨੇ ਆ, ਤੇ ਫਿਰ ਮਿਲਾਂਗੇ ਨਵੇਂ ਵਲੋਗ 'ਚ, ਤੇ ਰੱਬ ਰਾਖਾ ਜੀ।
ਚਾਰ ਕਿਲੋ ਹੀ ਬੇਸਣ।
ਕਿਲੋ ਸੌਂਗੀ, ਪੰਜ ਕਿਲੋ ਚੀਜ਼ ਤੇ ਦੋ ਗੁੜੀਆ।
ਹੈ
ਵਾਹ ਬਈ ਵਾਹ ਵਾਹ ਵਾਹ
ਕੀ
ਬੋਲਣੀ ਕੱਢਣੀ।
ਵਾਹ।
ਪੇਪਰ ਪਤਾ ਨਹੀਂ ਸਵੇਰੇ ਕਾਹਦਾ ਹੀ ਉਹਦਾ।
ਬੋਲਣੀ ਕੱਢਣੀ।
ਸਾਰਿਆਂ ਦੀ ਆ ਗਈ।
ਬੋਲਣੀ ਕੱਢਣੀ।
ਟੋਈ।
ਬੋਲਣੀ ਕੱਢਣੀ।